ਸਮਰੀਤ।
ਹਾਂਜੀ।
ਪੁੱਤ, ਜੇ ਤੇਰਾ ਫੰਕਸ਼ਨ ਸੀ ਤੇ ਤੂੰ ਮੈਨੂੰ ਦੱਸਦੀ ਹੋ ਕਿੰਨੀਆਂ ਚੀਜ਼ਾਂ ਲਿਆਉਣੀਆਂ ਸੀ ਹੋਰ ਵੀ।
ਹਾਂਜੀ।
ਆਹ ਵੇ ਪਰਾਂਦਾ ਤੇਰੀ ਮੰਮਾ ਦਾ ਕਿੰਨਾ ਸੋਹਣਾ ਸੀ। ਹੈਂ, ਉਦੋਂ ਤੂੰ ਵੇਖਿਆ ਨਾ ਅਲਮਾਰੀ ਵਿੱਚ ਤੇ ਕਹਿੰਦੀ ਦਾਦੀ ਮੈਂ ਪਾਇਆ ਕਰਨਾ, ਤੇ ਅੱਜ ਵੇਲਾ ਤੇਰਾ ਫੰਕਸ਼ਨ ਤੇ ਹੁਣ ਤੂੰ ਪਾ ਲਿਆ ਅੱਜ, ਹਨਾ?
ਹਾਂ।
Manjodh.
ਹਾਂਜੀ ਮੰਮੀ।
ਮੇਰੀ ਵੇਖ ਲੈ, ਮਨਪ੍ਰੀਤ ਵਰਗੀ ਲੱਗਣ ਡਈ ਉਹ, ਕਿੰਨੀ ਸੋਹਣੀ।
ਆਹ ਤੇ ਮੰਮੀ ਜਦੋਂ ਜੀਂਦੀ ਉਦੋਂ ਤੂੰ ਗੱਲਾਂ ਕਰਦੀ ਹੁੰਦੀ ਇਹਨੂੰ।
ਪੁੱਤ, ਗੱਲਾਂ ਮੈਂ ਕੀ ਕਰਨੀਆਂ ਹੁੰਦੀਆਂ ਸੀ ਉਦੋਂ, ਇਦਾਂ ਹੀ ਜਿੱਦਾਂ ਦੇ ਹੁੰਦੇ ਆ ਵੀ ਗਿਆ ਤੇ ਮੋਇਆਂ ਫੇਰ ਪਤਾ ਲੱਗਦਾ ਹੀ ਉਹ। ਇਹ ਗੱਲ ਦਾ ਥੋੜੀ ਪਤਾ ਸੀ ਵੀ ਉਹਨੇ ਆਹ ਕੰਮ ਹੀ ਸਾਡੇ ਨਾਲ ਕਰ ਦੇਣਾ, ਧੋਖਾ ਹੀ ਦੇ ਜਾਣਾ ਸਾਨੂੰ। ਇਹ ਗੱਲ ਦਾ ਨਹੀਂ ਨਾ ਪਤਾ।
ਚੱਲ।
ਦਾਦੀ ਮੰਮਾ।
ਹਾਂ ਪੁੱਤ।
ਦੱਸਾਂ, ਮੈਂ ਤੁਹਾਨੂੰ ਦੱਸਾਂ ਕਾਹਤੋਂ ਨਹੀਂ ਦੱਸਿਆ ਕਿ ਮੈਂ ਪਰਾਂਦਾ ਲੈਣਾ ਵਾ?
ਹਾਂ।
ਕਿਉਂਕਿ ਮੇਰਾ ਹੁਣ ਮਨ ਨਹੀਂ ਡਿਆ ਸੀ ਕਰਨ ਐਰਕਾ।
ਪੁੱਤ, ਹੁਣ ਸਕੂਲੇ ਫੇਰ ਜੋ ਵੀ ਕੰਮ ਹੋਵੇ ਕਰਨੇ ਪੈਂਦੇ ਆ ਕਿ ਫੰਕਸ਼ਨ ਹੋਵੇ, ਪੜ੍ਹਾਈ ਹੋਵੇ, ਜਿੱਦਾਂ ਕਹਿਣ ਕਰਨਾ ਪੈਂਦਾ ਵਾ ਪੁੱਤ।
ਨਹੀਂ, ਮੈਮ ਤੇ ਕਹਿੰਦੇ ਸਾਰਿਆਂ ਦੀ ਆਪਣੀ ਮਰਜ਼ੀ ਆ, ਹਨਾ?
ਹਾਂ। ਹੂੰ।
ਤੇ ਮੈਂ ਕਿਹਾ ਮੈਮ ਮੈਂ ਨਹੀਂ ਕਰਨਾ। ਮੈਮ ਕਹਿੰਦੇ ਕਿ ਤੂੰ ਵਧੀਆ ਕਰਦੀ ਤੇ ਤੂੰ ਕਰ ਲਾ।
ਹਾਂ।
ਪਿਛਲੀ ਵਾਰੀ ਤੇ ਮੰਮਾ ਨੇ ਨਾ ਬੜੀ ਪ੍ਰੈਕਟਿਸ ਕਰਾਈ ਸੀ ਨਾ, ਤੇ ਉਦੋਂ ਤਾਂ ਮੈਂ ਫਸਟ ਆਈ ਸੀ ਔਰ ਹੁਣ ਪਤਾ ਨਹੀਂ ਕੀ ਹੋ।
ਨਹੀਂ ਪੁੱਤ, ਹੁਣ ਵੀ ਬਾਬੇ ਗਾੜੀ ਇਹੋ ਅਰਦਾਸ ਬੇਨਤੀ ਕਰਨੀ ਆ ਤੇ ਇਹੋ ਹੀ ਹੋਣਾ ਕਿ ਪਹਿਲੇ ਨੰਬਰ ਤੇ ਹੀ ਆਵੇਂ ਤੂੰ, ਚੰਗਾ?
ਤੂੰ YouTube ਤੇ ਕੱਢ ਲਿਆ ਕਰ ਪੁੱਤ, ਉਹ ਵੇਖ ਕੇ ਗਿੱਧਾ ਸਿੱਖ ਲਿਆ ਕਰ ਤੂੰ।
ਠੀਕ।
ਤੇ ਨਾਲੇ ਖੇਡਾਂ ਵਿੱਚ ਹੀ ਭਾਗ ਲਿਆ ਕਰ ਮੇਰਾ ਪੁੱਤ।
ਠੀਕ, ਉਹ 'ਚ ਤਾਂ ਮੈਂ ਐਰਕਾ ਲਿਆ ਵਾ।
ਹੂੰ।
ਸਮਰੀਤ, ਕਿੰਨਾ ਸੋਹਣਾ ਲੱਗਣ ਡਿਆ ਪੁੱਤ। ਜਦੋਂ ਤੇਰੀ ਮੰਮਾ ਵੀ ਪਾਉਂਦੀ ਹੁੰਦੀ ਸੀ ਨਾ, ਉਦੋਂ ਵੀ ਬਹੁਤਾ ਸੋਹਣਾ ਲੱਗਦਾ ਹੁੰਦਾ ਸੀ।
ਓਕੇ। ਆ ਕਚੂੜੀਆਂ ਸਪਰਿੰਗਾਂ ਦੀਆਂ।
ਤੇ ਮੰਮੀ ਛੇਤੀ ਕਦੋਂ ਤਿਆਰ ਆ?
ਆਹ ਕਰਨ ਡਈ Manjodh, ਆਹ ਮੈਨੂੰ ਸੂਤਰ ਜਿਹਾ ਨਹੀਂ ਆਉਣ ਡਿਆ ਗਾੜੀ, ਆਹ ਗੰਢ ਜੀ ਨਹੀਂ ਦੇਣੀ ਆਉਣ ਡਈ ਪੁੱਤ।
ਬੱਸ ਨਾ ਲੰਘ ਜੇ ਦੀ ਮੁੜ ਕੇ।
ਖਲੋ ਜਾ, ਮੈਂ ਰਬੜ ਹੀ ਪਾ ਦਿੰਨੀ ਫਿਰ ਨਾ ਹੈ।
ਤੁਸੀਂ ਛੱਡ ਆਇਓ।
ਮੈਂ ਤਾਂ ਛੱਡ ਕੇ ਆਉਂਗਾ ਪੁੱਤ ਬਸ। ਤੇ ਬੈਗ ਕਿੱਥੇ ਰਾ ਬੈਗ?
ਅੱਜ ਨਹੀਂ ਬੈਗ ਲੈ ਕੇ ਜਾਣਾ।
ਇਹ ਕੰਮ ਉਹਨੂੰ ਹੀ ਸੋਭਦੇ ਸੀ ਪੁੱਤ, ਉਹੀ ਚੰਗੇ ਕੰਮ ਕਰਦੀ ਸੀ ਸਾਰੇ। ਹੁਣ ਸਾਨੂੰ ਤੇ ਇਹਨਾਂ ਚੀਜ਼ਾਂ ਬਾਰੇ ਉਹ ਹੀ ਨਹੀਂ ਜ਼ਿਆਦਾ ਪਤਾ।
ਅੱਜ ਬੈਗ ਨਹੀਂ ਖੜਨਾ?
ਨਹੀਂ।
ਇੱਥੇ ਰਬੜ ਪਾ ਦਿੰਨੀ ਪੁੱਤ, ਇੱਥੇ ਰਬੜ ਪਾ ਦਾਂ ਸਮਰੀਤ?
ਹਾਂ।
ਇੱਥੇ ਰਬੜ ਪਾ ਦਿੰਨੀ ਆ, ਬਾਅਦ ਚ ਉੱਥੇ ਬਾਹਰ ਜਾ ਕੇ ਪਾ ਦਿੰਨੀ।
ਤੇ ਰੋਟੀ ਕਿੱਦਾਂ ਖੜਨੀ ਆ?
ਰੋਟੀ ਨਹੀਂ।
ਫੋਨ ਕਿਹਦਾ ਆ ਗਿਆ ਵਾ?
ਰੋਟੀ ਨਹੀਂ, ਉੱਥੇ ਉਹਨਾਂ ਨੇ ਚੀਜ਼ੀ ਖਵਾ ਦੇਣੀ ਆ।
ਚੱਲ ਤੈਨੂੰ ਪੁੱਤ ਪਹਿਲਾਂ ਮੈਂ ਘਲਾਵਾਂ ਫੋਨ, ਤੇਰੇ ਮਾਮੀ ਦਾ ਆਉਣ ਡਿਆ ਈ ਓ, ਬਾਅਦ ਚ ਮੈਂ ਗੱਲ ਕਰਦੀ ਉਹਦੇ ਨਾਲ, ਚੰਗਾ? ਚੱਲ ਆ ਰਬੜ ਪਾ ਦਾਂ, ਚੱਲ।
ਚੱਲ ਸ਼ਾਮ ਛੇਤੀ ਕਰ ਪੁੱਤ।
ਲੈ ਲੈ ਲੈ, ਮੇਰੀ ਧੀ ਦਾ ਪਰਾਂਦਾ, ਆਹਾ ਆਹਾ।
ਹੂੰ, ਰੈਡੀ ਹੈ ਪੂਰੀ?
ਹਾਂ।
ਸਾਰੀ ਰਹਿ ਗਈ ਆ।
ਸੰਗੀ ਸੁੰਗੀ ਨਾ ਚੰਗਾ।
ਨਹੀਂ, ਮੈਂ ਨਹੀਂ ਖਾਂਦੀ।
ਡੈਡੀ, ਇਹ ਕੌਣ ਦੇ ਗਿਆ ਵਾ?
ਉਹ ਪੰਜਾਬ ਐਗਰੋ ਵਾਲੇ ਆਏ ਸੀ।
ਹਾਂ।
ਆਂਦੇ ਸੀ ਵੀ ਆ ਜਿਹੜਾ ਤੁਹਾਡੇ ਨਿੰਬੂ ਪਾੜਦੇ ਆ ਜਾਂ ਤੁਹਾਡੇ ਸਬਜੀ ਸੂਜੀ ਨਹੀਂ ਨਾ ਲੱਗਦੀ, ਤੇ 20 ਲੀਟਰ ਪਾਣੀ ਦੇ ਵਿੱਚ ਅੱਧਾ ਲੀਟਰ ਦੁੱਧ ਦਾ ਪਾਉਣਾ ਕੱਚੇ ਦਾ।
ਹਾਂ ਹਾਂ ਹਾਂ।
ਤੇ ਆਹ ਨਿੰਮ ਦਾ ਤੇਲ ਵਾ, ਇਹ ਨਿੰਮ ਦਾ ਤੇਲ ਪਾ ਦੇਣਾ ਥੋੜਾ ਜਿਹਾ, ਪਾ ਕੇ ਤੇ ਇਹਦੀ ਸਪਰੇਅ ਕਰਿਆ ਕਰੋ ਅੱਠੀ ਦਹੀਂ ਦੇਣੀ।
ਠੀਕ
ਤੇ ਇੱਕ ਤੇ ਤੁਹਾਡੇ ਨਿੰਬੂ ਨਾ ਪਾਟਣਗੇ, ਇੱਕ ਤੁਹਾਡੀਆਂ ਤੋਰੀਆਂ ਸਬਜੀ ਜਿਹੜੀ ਮਤਲਬ ਕਿ ਜਿੱਥੇ ਲਾਈ ਸਬਜੀ ਤੁਸੀਂ ਉਹ ਸਾਰੇ ਥਾਈਂ ਕਰ ਦੋ ਤੇ ਠੀਕ ਹੋ ਜਾਊਗਾ।
ਠੀਕ ਠੀਕ। ਹਾਂ ਹਾਂ। ਠੀਕ
ਤੇ ਆਹ ਲੀੜੇ ਜਾਣਾ ਸਕੂਲ ਜਾਣਾ ਨਹੀਂ ਅੱਜ?
ਆ।
ਤੇ ਕੱਪੜੇ ਕਿਹੜੇ ਪਾਏ ਆ?
ਉਹ ਉੱਥੇ ਫੰਕਸ਼ਨ ਵਾ ਅੱਜ ਇਹਨਾਂ ਦੇ ਆ, ਤੀਆਂ ਤੂਆਂ ਦਾ ਤਿਉਹਾਰ ਤੂੰ ਨੂੰ।
ਅੱਛਾ ਅੱਛਾ, ਤੀਆਂ ਦਾ ਤਿਉਹਾਰ ਆ, ਫੰਕਸ਼ਨ ਮੇਰੇ ਪੁੱਤ ਦਾ ਹੈ।
ਹਾਂ,
ਉਹ ਬੱਲੇ ਲੈ ਹੋਇਓ ਵੇ, ਉਹ ਪਰਾਂਦਾ ਕਿੱਡਾ ਸੋਹਣਾ, ਇਹ ਕਿੱਥੋਂ ਲਿਆ ਸੀ ਪੁੱਤ?
ਇਹ ਤਾਂ ਮੰਮਾ ਦਾ ਹੀ ਆ।
ਇਹਦੀ ਮੰਮਾ ਦਾ ਪਿਆ ਸੀ, ਉਹ ਲੱਗ ਪਿਆ। ਚਲੋ ਹੁਣ ਤੁਸੀਂ ਨਾ ਮਨ ਭਰਿਓ।
ਚੱਲ ਪੁੱਤ ਜਾ, ਜਾ ਮੇਰਾ ਪੁੱਤ ਜਾ, ਚੰਗਾ।
ਤੇ ਮੈਂ ਚਾੜਾਂ ਬੱਸੇ ਨੂੰ।
ਹਾਂ ਚੜਾਇਆ ਚੜਾਇਆ
ਹੂੰ। ਤੁਸੀਂ ਰੱਖ ਲਓ ਸਾਂਭ ਕੇ, ਮੈਂ ਕਰਦਾ ਆ ਕੇ।
ਆ, ਕੋਈ ਨੀ ਚੁੱਕ ਲਈ ਨਾ ਪੁੱਤ, ਚੁੱਕ ਲਈ ਨਾ ਮੈਂ। ਕਿੰਨੀ ਸੋਹਣੀ ਮੇਰੀ ਧੀ ਲੱਗਦੀ ਆ ਵੇ, ਹੈ। ਮਨਪ੍ਰੀਤ ਵੀ ਜਦੋਂ ਏਦਾਂ ਪਰਾਂਦਾ ਪਾਉਂਦੀ ਸੀ ਨਾ, ਤੇ ਮੇਰੀ ਧੀ ਕਿਤੇ ਜੱਚਦੀ ਸੀ, ਤੁਰੀ ਜਾਂਦੀ। ਆਹਾ ਹਾ ਹਾ, ਕੀ ਰੱਬ ਦੇ ਰੰਗ ਹੋਏ। ਮਾਲਕ ਜਿੱਥੇ ਰੱਖੇ ਰਹਿਣਾ ਪੈਣਾ, ਕੀ ਕਰਨਾ, ਕੋਈ ਜ਼ੋਰ ਨਹੀਂ ਗੁਰੂ ਅੱਗੇ, ਨਹੀਂ ਕੋਈ ਜ਼ੋਰ ਵੀ ਚੱਲ ਸਕਦਾ। ਇੱਥੇ ਆਣ ਕੇ ਬੰਦਾ ਹਾਰ ਜਾਂਦਾ। ਉਦਾਂ ਤੇ ਬੰਦਾ ਕਹਿੰਦਾ ਮੈਂ ਕਿਸੇ ਨੂੰ ਜੀਣ ਹੀ ਨਹੀਂ ਦੇਣਾ ਦੁਨੀਆ ਤੇ, ਪਰ ਰੱਬ ਹਰਾ ਜਾਂਦਾ ਬੰਦੇ ਨੂੰ, ਹਰਾ ਦਿੰਦਾ। ਇਹ ਮਾੜਾ ਨਹੀਂ ਕਿਸੇ ਨੂੰ ਕਹਿਣਾ ਚਾਹੀਦਾ, ਹਰ ਇੱਕ ਨੂੰ ਚੰਗਾ ਹੀ ਆਖੋ, ਭਰਾ ਤੂੰ ਚੰਗਾ, ਅਸੀਂ ਮਾੜੇ ਆ। ਆ ਵਾਹਿਗੁਰੂ ਵਾਹਿਗੁਰੂ। ਆਏ ਆਏ।
ਆ ਵੀ ਬੁਟੀਕ ਦਾ ਪਤਾ ਕਰਦੀ ਆ, ਡਿਜ਼ਾਈਨ ਹੀ ਬੜੇ ਸੋਹਣੇ ਸੋਹਣੇ ਬਣਾਉਂਦੀ ਆ ਤੇ ਇਹਦਾ ਵੇਖਦੀ ਆ ਨੰਬਰ, ਇਹਨੂੰ ਫੋਨ ਕਰਦੀ ਤੇ ਅਗਲੇ ਸੂਟ ਇਹਦੇ ਕੋਲ ਹੀ ਸਵਾਉਂਗੀ। ਤੇ ਹੈ ਹੀ ਬੜੀ ਦੂਰ ਦੀ ਆ ਤੇ ਬੁਟੀਕ ਵਾਲੀ, ਡਿਜ਼ਾਈਨ ਬੜੇ ਸੋਹਣੇ ਹੁੰਦੇ ਇਹਦੇ। ਹਾਂਜੀ, ਦੱਸੋ। ਇਹ ਗੁਰਬਰ, ਤੁਹਾਡੇ ਫਰੈਂਡ ਦਾ ਨਾਂ ਕੀ ਆ? ਤੁਹਾਡੀ ਫਰੈਂਡ ਦਾ ਨਾਂ ਫਤਿਹ ਆ? ਹੈ? ਆ ਕਿੱਦਾਂ ਫੜਿਆ ਉਹਦੇ ਸਮਰੀਤ ਦਾ ਹੀ ਪੁੱਤ ਆ। ਸਮਰੀਤ ਨੇ ਬਾਅਦ ਚ ਲੜਨਾ, ਉਹਨੇ ਕਹਿਣਾ ਮੇਰਾ ਤੋੜਤਾ ਆ ਰਬੜ ਬੈਂਡ ਹੈ। ਚਲ ਇੱਧਰ ਆ, ਆ ਕਾ ਮੇਰਾ ਪੁੱਤ, ਬਸ਼ੋ ਪਾ ਕੇ ਕੁੱਟ ਕੇ ਠੰਡੋ ਪਾ ਦੇ। ਆ ਇੱਕ ਹੋਰ ਪਾ ਫਿਰ ਆ ਇੱਧਰ ਵੀ ਵਿਆਹੀ ਗੁੱਡ। ਇੱਕ ਹੋਰ ਮਿੱਠੀ ਜੀ, ਮਿੱਠੀ ਨਹੀਂ ਸੀ, ਇਹ ਨਹੀਂ ਸੀ ਪਾਰੀ ਮਿੱਠੀ। ਆ ਆ ਮਿੱਠੀ ਸੀ, ਇੱਕ ਹੋਰ ਮਿੱਠੀ ਜੀ ਪਾਰੀ ਕਰਦੇ ਫਿਰ। ਆ ਸੋਹਣਾ ਹੀ ਹੋ ਕਿਤੇ ਪੁੱਤ।
ਖੇਡਣਾ ਵਾ? ਚੱਲ ਖੇਡ ਲਓ ਫਿਰ। ਫੋਨ ਕਿਹਦਾ ਆ ਗਿਆ ਵਾ? ਖੇਡ ਲਓ ਗੁਰਵ। ਹੈਲੋ, ਹਾਂਜੀ ਭਾਜੀ, ਹਾਂਜੀ ਸਾਡਾ ਹੀ ਆਰਡਰ ਮੈਂ ਹੀ ਕੀਤਾ ਸੀ। ਕਿੱਥੇ ਲੈਣ ਆਉਣਾ ਨੇ? ਮੈਂ ਕਿਤੇ ਨਹੀਂ ਜੇ ਲੈਣ ਆਉਣਾ, ਹੋਮ ਡਿਲੀਵਰੀ ਦੇ ਕੇ ਜਾਓ ਤੁਸੀਂ। ਐਵੇਂ ਐਡਰੈਸ ਮੈਂ ਹੋਰ ਕਿਤੇ ਦਾ ਭਰਿਆ ਸੀ। ਤੁਸੀਂ ਹੋਮ ਡਿਲੀਵਰੀ ਕਰਕੇ ਜਾਓ। ਉੱਤੇ ਲਿਖਿਆ ਸੀ ਵੀ ਹੋਮ ਡਿਲੀਵਰੀ ਅਵੇਲੇਬਲ ਵਾ। ਆਹੋ ਤੇ ਫਿਰ ਕੀ ਹੋ ਗਿਆ, ਮੈਂ ਤੁਹਾਨੂੰ ਰਾਹ ਦੱਸ ਦਿੰਦੀ, ਐਡਰੈਸ ਉੱਥੋਂ ਦਾ ਭਰਿਆ ਸੀ ਤੇ ਪੈਟਰੋਲ ਪੰਪ ਦਾ ਤੁਸੀਂ ਆ ਸਿੱਧੇ ਆਈ ਜਾਓ, ਸੂਵੇ ਤੋਂ ਇੱਧਰ ਨੂੰ ਮੁੜ ਜਿਓ ਸਾਡੇ ਘਰ ਨੂੰ, ਸਾਹਮਣੇ ਸਾਡੀਆਂ ਕੋਠੀਆਂ ਪਈਆਂ ਵਾ। ਕਿਉਂ ਨਹੀਂ ਏਦਾਂ ਹੁੰਦਾ ਭਾਜੀ? ਆਰਡਰ ਕੈਂਸਲ ਕਰ ਦੋ। ਨਹੀਂ ਨਹੀਂ, ਕੈਂਸਲ ਨਾ ਕਰਿਓ ਤੁਸੀਂ, ਹੁਣ ਤੁਹਾਨੂੰ ਵੀ ਫੇਰਾ ਪੈਣਾ ਮੁੜ ਕੇ। ਹੈ ਭਾਜੀ, ਏਦਾਂ ਵੀ ਹੁੰਦਾ ਵਾ? ਚਲ ਏਦਾਂ ਕਰੋ ਫਿਰ, ਆ ਤੁਸੀਂ ਪੈਟਰੋਲ ਪੰਪ ਵਾਲੇ ਨੂੰ ਦੇ ਦਿਓ ਪਾਰਸਲ, ਉੱਥੇ ਫੜਾ ਦਿਓ ਤੇ ਕੋਈ ਨਹੀਂ ਮੈਂ ਘਰੋਂ ਕਿਸੇ ਨੂੰ ਭੇਜ ਕੇ ਮੰਗਾ ਲਾਂਗੀ। ਕੋਈ ਨਹੀਂ, ਪੈਸੇ ਮੈਂ ਤੁਹਾਨੂੰ ਇੱਥੋਂ ਕਰ ਦਿੰਦੀ ਆ। ਜੇ ਇਸੇ ਨੰਬਰ ਤੇ ਤੁਹਾਡਾ ਚੱਲਦਾ ਨਾ ਗੂਗਲ ਪੇ? ਠੀਕ ਜੀ, ਚਲੋ ਫੜਾ ਦਿਓ ਤੁਸੀਂ ਆ ਪੈਟਰੋਲ ਪੰਪ ਤੇ ਫੜਾ ਦਿਓ, ਦੱਸ ਦਿਓ ਇੱਧਰੋਂ। ਹਾਂਜੀ, ਮੇਰੇ ਡੈਡੀ ਜੀ ਦਾ ਨਾਂ ਲੈ ਦਿਓ ਕਿ ਉਹ ਗੁਰਸਾਹਿਬ ਸਿੰਘ ਉਹਨਾਂ ਦਾ ਵਾ ਆਰਡਰ, ਪਾਰਸਲ ਉਹਨਾਂ ਦਾ ਆਇਆ ਵਾ। ਠੀਕ ਹੈ। ਹੈ ਕਿੱਡਾ ਭੈੜਾ ਸੀ, ਕਹਿੰਦੇ ਜਿੱਥੋਂ ਦਾ ਐਡਰੈਸ ਭਰਿਆ ਉੱਥੇ ਤੱਕ ਹੀ ਆਉਣਾ, ਅੱਗੇ ਨਹੀਂ ਸਾਨੂੰ ਪਰਮਿਸ਼ਨ ਆਉਣ ਦੀ। ਉਦਾਂ ਭਾਵੇਂ ਜਿੱਥੇ ਮਰਜ਼ੀ ਫਿਰਦੇ ਰਹਿਣ। ਚੱਲ ਮੈਂ ਡੈਡੀ ਨੂੰ ਭੇਜਦੀ ਆ ਵੀ ਮੇਰਾ ਪਾਰਸਲ ਫੜ ਲਿਓ। ਡੈਡੀ ਜੀ, ਪਾਰਸਲ ਆਇਆ ਮੇਰਾ, ਉਹਨਾਂ ਨੇ ਪੈਟਰੋਲ ਪੰਪ ਤੇ ਫੜਾਤਾ ਤੇ ਲਿਆ ਦੋਗੇ?
ਉਹ ਤਾਂ ਸੋਨੂ ਬਾਹਰ ਬੈਠਾ, ਜਾ ਉਹਨੂੰ ਕਹਿ ਦੇ, ਲਿਆ ਦਿੰਦਾ ਤੈਨੂੰ।
ਮੈਂ ਉਹਨੂੰ Manjodh ਭਾਜੀ ਨੂੰ ਨਾ ਕਹਾਂ, ਉਹ ਫੜ ਕੇ ਲਿਆ ਦਿੰਦੇ ਨਹੀਂ ਤੇ।
Manjodh ਤੇ ਗਿਆ ਵਾ ਉਹਨੂੰ ਸਮਰੀਤ ਨੂੰ ਬੱਸੇ ਚੜਾਉਣ।
ਅੱਛਾ, ਉੱਧਰ ਚਲ ਗਏ ਆ, ਤੁਸੀਂ ਨਹੀਂ ਜਾਓਗੇ?
ਉਹ ਤੇ ਮੇਰਾ ਤਾਂ ਲੱਕ ਦੁਖਣ ਡਿਆ, ਮੇਰੇ ਕੋਲ ਨਹੀਂ ਜਾਇਆ ਜਾਣਾ। ਜੇ ਮੇਰੇ ਕੋਲ ਜਾਇਆ ਜਾਂਦਾ ਮੈਂ ਕਹਿ ਦੇਣਾ ਲੈ ਆਉਣਾ ਸੀ। ਜਾਂ ਤੂੰ ਸੋਨੂ ਨੂੰ ਕਹਿ ਦੇ ਉੱਥੇ। ਸੋਨੂ ਆਹੋ, ਉੱਥੇ ਬਾਹਰ ਬੈਠਾ, ਲਿਆ ਦੂਗਾ ਤੈਨੂੰ।
ਸੋਨੂੰ ਬਾਹਰ ਹੀ ਆ? ਚਲ ਮੈਂ ਫਿਰ ਸੋਨੂੰ ਨੂੰ ਕਹਿੰਦੀ ਹਾਂ।
ਆਹ ਲੈ ਆਊ।
ਤੁਸੀਂ ਇੱਥੇ ਬਹਿ ਗਏ ਜੇ ਆਣ ਕੇ।
ਕਿੱਥੇ ਬਵਾਂ?
ਕਿੱਥੇ ਬਵਾਂਗੇ ਤੇ ਇੱਥੇ ਬਹਿਣਾ ਵਾ।
ਹੂੰ।
ਕੋਈ ਕੰਮ ਕੁਮ ਹੀ ਕਰ ਲੈਣਾ ਸੀ।
ਕੰਮ ਕੀ ਕਰਨਾ, ਉਹਦਾ ਮੂੰਹ ਸਾਫ਼ ਕਰ, ਉਹ ਦੁੱਧ ਕੱਢਿਆ ਇਹਨੇ।
ਆਏ ਹਾਏ, ਇਹ ਪਤਾ ਨੀ ਕਿਉਂ ਦੁੱਧ ਸੁੱਟੀ ਜਾਂਦਾ ਵਾ।
ਕੀ ਪਤਾ। ਠੀਕ ਤੇ ਹੈਗਾ।
ਠੀਕ ਤੇ ਹੈਗਾ ਵਾ।
ਚੱਲ ਏਦਾਂ ਕਰੋ, ਉਹਨੂੰ ਫੜੋ, ਮੈਂ ਬਾਥਰੂਮ ਜਾਵਾਂ।
ਲਿਆ। ਲਓ ਸਾਹਿਬ ਜੀ, ਕਿੱਧਰੋਂ ਆਏ? ਕਿੱਧਰੋਂ ਆਏ ਜੀ? ਹੂੰ, ਕੀ ਕਰਦਾ ਆ? ਕੀ ਕਰਦਾ ਆ ਸੀ?
ਸੋਨੂ, ਜਾਂ ਮੇਰਾ ਪਾਰਸਲ ਆਇਆ ਸੀ ਤੇ ਫੜ ਲਿਆਈ ਉੱਥੋਂ ਜਾ ਕੇ।
ਕਾਹਦਾ ਪਾਰਸਲ?
ਮੈਂ ਆਰਡਰ ਕੀਤਾ ਸੀ, ਕੋਈ ਆਇਆ ਹੀ ਹੋਊਗਾ।
ਮੈਂ ਨਹੀਂ ਜਾਣਾ, ਆਪੇ ਫੜ ਲਿਆ।
ਕਿਉਂ ਨਹੀਂ ਜਾਣਾ? ਜਾਂ ਚੁੱਪ ਕਰਕੇ ਤੇ ਲੈ ਕੇ ਆ ਜਾ ਕੇ ਪਾਰਸਲ। ਲੈ ਮੁੰਡਾ ਫੜਾ ਮੈਨੂੰ।
ਮੈਂ ਐਵੇਂ ਫੜਾ ਮੁੰਡਾ ਤੈਨੂੰ? ਮੁੰਡਾ ਫੜਾ।
ਕਿਉਂ, ਮੈਨੂੰ ਕਿਉਂ ਨਹੀਂ ਫੜਾਉਣਾ? ਮੈਂ ਚੁੱਕਦੀ ਹਾਂ ਨਾ, ਜਾ ਜਾ ਕੇ ਤੂੰ ਪਾਰਸਲ ਫੜ ਲਿਆ, ਭੱਜਾ ਜਾ।
ਨਹੀਂ, ਮੈਂ ਜਾਣਾ, ਆਪੇ ਚੱਲ ਜਾ।
ਮੈਂ ਨਹੀਂ ਜਾਣਾ, ਤੂੰ ਮੁੰਡਾ ਫੜਾ ਮੈਨੂੰ, ਮੈਂ ਖੜਾਉਂਦੀ ਆ ਇੱਥੇ।
ਨਹੀਂ ਤੂੰ, ਮੈਂ ਨਹੀਂ ਫੜਾਉਣਾ।
ਮੁੜ ਕੇ ਕਹਿਣਾ ਆਣ ਕੇ ਇਹ ਚੁੱਕਦੀ ਨਹੀਂ। ਹੁਣ ਜਦੋਂ ਮੈਂ ਕਹਿਣ ਡਈ ਲਿਆ, ਮੈਂ ਖੜਾਉਂਦੀ ਆ।
ਨਹੀਂ, ਮੈਂ ਨਹੀਂ ਕਹਿੰਦਾ।
ਬਿਮਾਰੀ ਕੀ ਆ ਹੁਣ?
ਮੈਨੂੰ ਤੇ ਕੋਈ ਬਿਮਾਰੀ ਨਹੀਂ।
ਤੇ ਫਿਰ ਹੁਣ ਆ ਨਹੀਂ ਮੰਮੀ ਡੈਡੀ ਉਹਨਾਂ ਨੂੰ ਦਿਖਣ ਡਿਆ ਵੀ ਤੂੰ ਏਦਾਂ ਬੋਲਣ ਡਿਆ। ਮੈਂ ਬੋਲਾਂ ਤੇ ਮੇਰਾ ਝੱਟ ਦਿਖ ਜਾਂਦਾ ਉਹਨਾਂ ਨੂੰ।
ਤੇਰੀ ਆਵਾਜ਼ ਤਾਂ ਹੁਣ ਵੀ ਪਹੁੰਚ ਗਈ ਹੋਣੀ ਹੈ, ਬੜੀ ਹੌਲੀ ਬੋਲਣ ਡਈ।
ਤੇ ਪਹੁੰਚੀ ਰਵੇ, ਮੈਂ ਕਿਹੜਾ ਕਿਸੇ ਕੋਲ ਡਰਦੀ? ਮੈਨੂੰ ਡਰ ਮਾਰਿਆ ਕਿਸੇ ਦਾ?
ਹੂੰ, ਬਸ ਆਹੋ ਤੇ ਫਿਰ ਗੱਲ ਵਾ। ਜੇ ਡਰ ਨਹੀਂ ਮਾਰਿਆ ਤਾਂ ਪਾਰਸਲ ਵੀ ਫੜ ਲਿਆ ਨਾ, ਫਿਰ ਉੱਥੇ ਜਾਂਦੇ ਕਾਹਦਾ ਡਰ ਵਾ?
ਜਾ ਫੜ ਲਿਆ, ਮੁੰਡਾ ਫੜਾ ਮੈਨੂੰ।
ਨਹੀਂ ਫੜਾਉਣਾ ਮੈਂ ਕਹਿਣਾ, ਮੇਰੀ ਮਰਜ਼ੀ।
ਕਿਹੜੀ ਗੱਲੋਂ ਨਹੀਂ ਫੜਾਉਣਾ ਰੀਜ਼ਨ? ਅੱਛਾ, ਪਤਾ ਮੈਨੂੰ ਤੂੰ ਕਿਹੜੀ ਗੱਲੋਂ ਨਹੀਂ ਫੜਾਉਂਦਾ। ਮੈਂ ਦੱਸ ਗਾੜੀ ਅੱਗੇ ਭੂਤ ਨਹੀਂ ਆ?
ਭੂਤਨੀ ਨਹੀਂ ਹੈ, ਭੂਤਨੀ ਤੋਂ ਘੱਟ ਵੀ ਨਹੀਂ ਆ। ਭੂਤਨੀ ਤੇ ਜੇ ਮੈਂ ਯਕੀਨ ਕਰ ਵੀ ਲਊਂਗਾ।
ਮੇਰੇ ਤੇ ਕਿਹੜੀ ਗੱਲੋਂ ਨਹੀਂ ਕਰਨਾ ਯਕੀਨ?
ਨਹੀਂ ਹੁੰਦਾ, ਪਤਾ ਨਹੀਂ ਕੀ ਗੱਲ।
ਉਹ ਵੀ ਮੈਨੂੰ ਪਤਾ ਯਕੀਨ ਕਿਹੜੀ ਗੱਲੋਂ ਨਹੀਂ ਕਰਦਾ। ਮੈਂ ਤੇ ਨਾ ਥੱਕ ਗਈ ਕਹਿ ਕਹਿ ਕੇ, ਪਾਗਲ ਹੋ ਜਾਣਾ ਮੈਨੂੰ ਦੱਸ ਦੱਸ ਕੇ। ਮੈਂ ਵੀ ਇੱਕੋ ਗੱਲ ਵੀ ਮੇਰੇ ਕੋਲ ਗਲਤੀ ਨਹੀਂ ਹੋਈ, ਨਹੀਂ ਹੋਈ, ਮੈਂ ਮਨਪ੍ਰੀਤ ਨੂੰ ਨਹੀਂ ਮਾਰਿਆ, ਨਹੀਂ ਮਾਰਿਆ।
ਤੇ ਤੂੰ ਨਾ ਦੱਸ, ਮੈਂ ਕਿਹੜਾ ਜੱਜ ਵਾਂ ਵੀ ਤੇਰੇ ਕੋਲ ਪੁੱਛਣ ਡਿਆ।
ਤੇ ਤੁਸੀਂ ਉਹੀ ਗੱਲ ਲੈ ਕੇ ਬੈਠੇ ਸਾਰੇ ਜਾਣੇ। ਮੈਂ ਹੁਣ ਬੰਦਿਆਂ ਕਿਸੇ ਨੂੰ ਦੱਸਣਾ ਹੀ ਨਹੀਂ, ਰੱਬ ਨੂੰ ਤੇ ਪਤਾ ਨਾ ਕਿ ਮੈਂ ਸੱਚੀ ਆ ਕਿ ਝੂਠੀ ਆ।
ਤਾਂ ਆਪੇ ਤੇ ਕਹਿੰਦੀ ਹੁਣ ਤੁਹਾਡੇ ਗਾੜੀ ਤੇਲ ਡੋਲਣਾ।
ਉਹ ਤੇ ਫਿਰ ਮੈਂ ਇੱਕ ਦਿਨ ਗੁੱਸੇ 'ਚ ਕਿਹਾ ਸੀ, ਡੋਲ ਤੇ ਨਹੀਂ ਨਾ ਦਿੱਤਾ, ਬਚਿਆ ਵਾ ਨਾ, ਜੇ ਜਿੰਦਾ ਵਾ ਤਾਂ ਹੀ ਇੱਥੇ ਬੈਠਾ ਵਾ।
ਹਾਂ, ਤੇ ਨਾ ਤੇਰਾ ਰਾਤ ਮਰ ਜਾ ਫਿਰ।
ਮੈਂ ਮਾਰਨ ਦੇ ਨਹੀਂ ਤੇ ਰੋੜਿਆ ਮੈਂ, ਦੱਸ ਮੈਨੂੰ।
ਤੇ ਡੋਲ ਦੇ ਕੇ।
ਤੁਸੀਂ ਲੱਗਦਾ ਪੱਕਾ ਡਲਾ ਕੇ ਹੀ ਛੱਡਣਾ ਮੇਰੇ ਕੋਲੋਂ।
ਡੋਲ ਦੇਗੀ ਤੂੰ, ਘੱਟ ਤੇ ਨਹੀਂ ਗੀ।
ਤੂੰ ਪਾਰਸਲ ਲੈਣ ਜਾਣਾ ਵਾ ਕਿ ਜਾਂ ਨਹੀਂ ਜਾਣਾ?
ਨਹੀਂ, ਕਿੱਦਾਂ ਦੀਆਂ ਮਾਰਨ ਮਰਾਉਣ ਦੀਆਂ ਗੱਲਾਂ ਕਰਨ ਡੇ ਮੁੰਡੇ ਦੇ ਸਾਹਮਣੇ।
ਮੈਂ ਤੈਨੂੰ ਕਹਿਣ ਦੇਣਾ ਆਪੇ ਚੱਲ ਜਾ।
ਫੜਾਓ ਇੱਧਰ।
ਤੇ ਸ਼ੁਰੂ ਕਿੰਨੇ ਕੀਤੀਆਂ ਸੀ, ਇਹ ਵੀ ਵੇਖ ਲੈਣ।
ਕੀ ਪਤਾ ਕਿੰਨੇ ਕੀਤੀਆਂ ਸੀ, ਉਹਨੂੰ ਵੇਖ ਲਓ, ਨਿਆਣਾ ਲੱਗੇ ਆ।
ਪਹਿਲਾਂ ਕੌਣ ਇੱਥੇ ਬੈਠਾ ਸੀ?
ਤੁਸੀਂ ਬੈਠੇ ਸੀ।
ਤੇ ਫਿਰ ਆਣ ਕੇ ਤੇ ਇਹਨੇ ਕੀਤੀਆਂ ਸ਼ੁਰੂ, ਮੈਂ ਥੋੜੀ।
ਮੈਂ ਤੇ ਆ ਗਿਆ ਸੀ ਸੁਮਨ ਵੀ ਜਾ ਜਾ ਕੇ ਸੋਨੂੰ ਮੈਨੂੰ ਪਾਰਸਲ ਲਿਆ ਦੇ, ਉੱਥੋਂ ਪਾਰਸਲ ਆਇਆ ਮੇਰਾ ਤੇ ਫੜ ਲਿਆ ਜਾ ਕੇ।
ਤੇ ਤੂੰ ਮੇਰੇ ਤਰਲੇ ਕੋ ਲੈਣ ਡਈ, ਤੂੰ ਆਪੇ ਚੱਲ ਜਾ। ਹਾਂ,
ਮੈਂ ਨਹੀਂ ਜਾਣਾ ਪਾਰਸਲ ਲੈਣ। ਸੁਮਨ ਦੀ ਇੱਕ ਗੱਲ ਹੋਰ ਸੁਣੀ ਸੀ, ਇਹ ਮੈਨੂੰ ਭੂਤਨੀਆਂ ਚੁੜੇਲਾਂ ਦੱਸਣ ਡਿਆ ਵਾ। ਹੁਣ ਤੂੰ ਦੱਸ ਮੁੰਡੇ ਲਾਗੇ ਮੈਂ ਗਲਤ ਗੱਲਾਂ ਕਰਨ ਡਈ ਕਿ ਇਹ ਕਰਨ ਡਿਆ ਵਾ?
ਮੈਨੂੰ ਤੁਹਾਡੀ ਦੋਵਾਂ ਦੀ ਨਹੀਂ ਸਮਝ ਆਉਂਦੀ, ਤੁਸੀਂ ਕਰਨ ਕੀ ਡੇ ਜੇ।
ਤੇਰਾ ਹਜੇ ਲੱਗਦਾ ਭੂਤਾਂ ਨਾਲ ਵਾਹ ਨਹੀਂ ਪਿਆ, ਫਿਰ ਪਊਗਾ ਤੇ ਪਤਾ ਲੱਗੂ ਤੈਨੂੰ।
ਤੈਨੂੰ ਮੇਰੇ ਸਾਹਮਣੇ ਆਓ ਸਾਹਮਣੇ ਸਾਲੇ।
ਉਧਰ ਵੇਖ, ਉਧਰ ਵੇਖਿਆ ਹੀ, ਸੁਣਿਆ ਕੁਝ? ਭੂਤਾਂ ਨੂੰ ਗਾਲਾਂ।
ਭੂਤਾਂ ਨੂੰ ਗਾਲਾਂ।
ਮੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ, ਤੈਨੂੰ ਮੈਂ ਦੱਸਾਂ। ਅੱਜ ਆ ਗਿਆ ਵੀ ਕੱਲਾ ਹੀ ਓ, ਕੱਲਾ ਬੈਠਾ ਹੀ ਓ।
ਚੱਲ।
ਮੇਰੇ ਭਰਾ ਨੂੰ ਗਾਲਾਂ ਕੱਢੀ ਜਾਂਦੇ ਜੇ।
ਉਹ ਤੇਰੇ ਭਰਾ ਨੂੰ ਨਹੀਂ ਕੱਢੀ, ਭੂਤ ਤੇਰਾ ਭਰਾ ਵਾ?
ਤੇ ਸਾਲੇ ਕਾਹਤੋਂ ਕਿਹਾ? ਸਾਲੇ ਤੇ ਮੇਰਾ ਭਰਾ ਹੀ ਲੱਗਦਾ ਤੁਹਾਡਾ ਸਾਲਾ।
ਪਰ ਮੈਂ ਇੱਕ ਗੱਲ ਆਨੀ ਸੁਮਨ, ਹੇ ਵਾਹਿਗੁਰੂ, ਇਹਨੂੰ ਦਿਖਣ ਹੁਣ ਫੇਰ ਪਤਾ ਲੱਗੇ ਇਹਨੂੰ। ਮੈਂ ਮੰਗਾ ਲੈਣੀ ਪਾਰਸਲ, ਡੈਡੀ ਨੂੰ ਭੇਜ ਲੈਣੀ ਹੈ, ਪਰ ਤੇਰਾ ਇੱਕ ਵਾਰੀ ਭੂਤਾਂ ਨਾ ਵਾਹ ਪਵੇ ਹੁਣ ਜ਼ਰੂਰ।
ਤੇ ਜੇ ਇੰਨੀ ਸੁਣਦੇ ਆ ਤੇਰੀ ਤੇ ਭੂਤਾਂ ਕੋਈ ਮੰਗਾਲਾ ਪਾਰਸਲ।
ਤੇ ਨਹੀਂ ਤੇ ਜੇ ਲਿਆ ਦਿੰਦੇ ਤੇ ਕੀ ਹੋ ਚੱਲਿਆ ਸੀ? ਹੁਣ ਬਦ ਸੀਸਾ ਲੈਣ ਡੇ ਨਾ, ਔਰ ਤੁਹਾਡੇ ਗਾੜੀ ਵੀ ਆਉਣ ਹੁਣ।
ਉਹ ਜਾ ਚੱਲ ਜਾ ਇੱਥੋਂ, ਤੂੰ ਵੀ ਵੱਡੀ ਸਿਆਣੀ ਸਿਰ ਖਪਾਈ।
ਚੱਲ ਜਾ।
ਇਹਨਾਂ ਜਨਾਨੀਆਂ ਨਾਲ ਕਿਹੜਾ ਮੱਥਾ ਮਾਰੇ ਸਾਰੀ ਦਿਹਾੜੀ। ਚੱਲ ਅੰਦਰ ਜਾ ਕੇ ਲੰਮੇ ਪੈਨੇ ਆ। ਤੇ ਲਿਆਦਾ ਪਾਰਸਲ। ਚੱਲ ਵੇਖਣਾ ਭਲਾ ਕੀ ਕਹਿੰਦੀ। ਇੱਥੇ ਕਿੱਲਾ ਕੌਣ ਠੋਕ ਗਿਆ? ਇੱਥੇ ਤੇ ਕੱਖ ਵੀ ਨਹੀਂ ਆ। ਠੇਡਾ ਕਾਹਦੇ ਨਾਲ ਲੱਗਾ ਮੈਨੂੰ? ਇਹਦੇ ਨਾ ਸੁਮਣ। ਹੱਦ ਹੋ ਗਈ ਯਾਰ, ਸੈਂਡਲ ਨਾਲ ਠੇਡਾ ਲੱਗ ਗਿਆ। ਪਰ ਲੱਗਾ ਵੇ
ਹਾਏ ਹਾਏ, ਇੱਥੇ ਕੀ ਲੱਭਣ ਡੇ ਜੇ?
ਪੈਸੇ, ਬਰਾਤ ਆਈ ਸੀ।
ਬਰਾਤ ਇੱਥੇ ਕਿੱਥੇ ਆ ਗਈ? ਨਾਲੇ ਪੈਸੇ ਕਿੰਨੇ ਖਿਲਾਰੇ ਇੱਥੇ?
ਉਹ ਅੰਨੀ ਏ, ਇੱਥੇ ਮੈਨੂੰ ਠੇਡਾ ਲੱਗਾ ਕਿਸੇ ਚੀਜ਼ ਨਾਲ ਤੇ ਮੈਂ ਡਿੱਗਾ ਬੜੀ ਜ਼ੋਰ ਦੀ। ਆਹ ਮੇਰੇ ਸੱਟ ਲੱਗ ਗਈ ਆਵੇ।
ਹਾਏ,
ਤੇ ਮਿੱਟੀ ਨਾ ਖੇਡਣ।
ਆ ਮੈਨੂੰ ਲੱਗਦਾ ਸੈਂਡਲ ਨਾਲ ਹੀ ਲੱਗ ਗਈ ਆ, ਇਹਨੇ ਸਾਹਮਣੇ ਤੇ ਹੁੰਦੇ ਨਹੀਂ ਆ।
ਹੁਣ ਕੀ ਹੋ ਗਿਆ? ਹੁਣ ਮੈਂ ਕੀ ਨਹੀਂ ਸਾਂਭਿਆ?
ਆਹ ਸੈਂਡਲ ਨਾਲ ਠੇਡਾ ਲੱਗ ਗਿਆ ਮੈਨੂੰ।
ਉਹ ਜਾ ਵੇ ਭਰਾਵਾ, ਇੰਨਾ ਝੂਠ ਨਾ ਬੋਲ। ਸੈਂਡਲ ਨਾਲ ਕਿੱਦਾਂ ਦੇ ਠੱਡੇ ਲੱਗਣ ਲੱਗ ਪਏ?
ਤੇ ਫਿਰ ਮੈਂ ਡਿੱਗ ਕਿੱਦਾਂ ਪਿਆ ਏਡੀ ਜ਼ੋਰ ਦੀ?
ਤੇ ਮੈਨੂੰ ਕੀ ਪਤਾ ਕਿੱਦਾਂ ਡਿੱਗ ਗਿਆ। ਹੁਣ ਮੇਰਾ ਨਾਂ ਲਾ ਦੇ ਵੀ ਮੈਂ ਆਣ ਕੇ ਤੈਨੂੰ ਧੱਕਾ ਮਾਰ ਕੇ ਸੁੱਟ ਗਈ ਆ, ਚੰਗਾ?
ਆ ਪਤਾ ਕਿੰਨੀ ਜ਼ੋਰ ਦੀ ਡਿੱਗਾ ਮੈਂ? ਆ ਵੇਲਾ ਸੱਟ ਲੱਗ ਗਈ ਮੇਰੇ।
ਤੇ ਡਿੱਗਾ ਰਹਿ ਗਿਆ ਨੀ ਨਾ ਪਾਰਸਲ ਲੈਣ, ਚੰਗਾ ਹੋਇਆ ਡਿੱਗਾ ਵਾਂ। ਤੈਨੂੰ ਵੀ ਅਗਲੇ ਚੱਲ ਚੱਲੀਏ, ਅੰਦਰ ਲਈ ਆ ਜਾ।
ਦੇਖਿਆ ਕਲੈਣੀ ਕਹਿੰਦੀ ਚੰਗਾ ਹੋਇਆ।
ਲੈਣੀ ਨਹੀਂ ਇਹਦੇ ਨਾਲ ਤੁਸੀਂ ਡਿੱਗ ਕਿੱਦਾਂ ਪਏ, ਮੈਨੂੰ ਵੀ ਨਹੀਂ ਸਮਝ ਆਉਂਦੀ।
ਤੇ ਜਦੋਂ ਮੁੰਡੇ ਮੇਰੇ ਦਾ ਲਾਉਣ ਡਿਆ ਸੈਂਡਲ ਦਾ ਤੇ ਮੈਂ ਨਾ ਕੁਛ ਕਵਾਂ। ਚੱਲ ਚੱਲ ਖੇਡ ਲਾ ਫਿਰ। ਆ ਜਾ, ਮੈਂ ਦੁੱਧ ਗਰਮ ਕਰਨ ਲੱਗੀ, ਫਿਰ ਆਣ ਕੇ ਠੀਕ ਆ।
ਲੱਗੀ ਹੈ।
ਆ ਵੇਖ ਗੋਡੇ ਤੇ।
ਹਾਏ ਆਵੇ ਇੱਥੇ। ਇਹ ਤੇ ਸੱਟ ਹੀ ਬੜੀ ਲੱਗ ਗਈ ਆ ਤੇ ਵੇ ਹੈਰਾਨਗੀ ਵਾਲੀ ਗੱਲ ਐ, ਤੁਸੀਂ ਤਾਂ ਚੰਗੇ ਭਲੇ ਬੈਠੇ ਤੇ ਡਿੱਗ ਕਿੱਦਾਂ ਪਏ?
ਯਾਰ ਸੈਂਡਲ ਨਾਲ ਠੇਡਾ ਲੱਗ ਨਹੀਂ ਸਕਦਾ ਇੰਨਾ ਨਾ। ਉਹਦੀ ਵੀ ਗੱਲ ਸਹੀ ਆ ਉਦਾਂ। ਆ ਤੇ ਹੌਲਾ ਜਿਹਾ ਵਾ, ਇਹਦੇ ਨਾਲ ਮੈਂ ਕਿੱਦਾਂ ਡੇ ਪਿਆ? ਮੈਨੂੰ ਤੇ ਇਦਾਂ ਲੱਗਾ ਵੀ ਜਿੱਦਾਂ ਮੈਂ ਕਿਸੇ ਚੀਜ਼ 'ਚ ਵੱਜਾ।
ਅੱਛਾ, ਉਦੋਂ ਤਾਂ ਤੁਸੀਂ ਵੀ ਬੜੇ ਬਹਾਦਰ ਬਣਦੇ ਸੀ ਉਹਦੇ ਸਾਹਮਣੇ। ਹੁਣ ਨਾ ਕੋਈ ਗੱਲ ਕਰੇ, ਉਹਨੇ ਮਖੌਲ ਕਰਨੇ ਮੁੜ ਕੇ।
ਆਹ ਮਖੌਲ ਕਰਦੇ ਆ, ਡਰਦਾ ਤਾਂ ਨਹੀਂ ਮੈਂ।
ਡਰਦੇ ਨਹੀਂ। ਹੁਣ ਇੱਥੇ ਮੈਂ ਕੀ ਮੰਨ ਲਾਂ ਵੀ ਇਹਦੇ ਨਾਲ ਤੁਸੀਂ ਡਾੜ ਕੇ ਡਿੱਗ ਸਕਦੇ ਹੋ?
ਤੇ ਹੋਰ ਕਾਹਦੇ ਨਾਲ ਅੜ ਗਿਆ ਮੈਂ?
ਚਲੋ ਉੱਠੋ ਆਓ।
ਮੈਂ ਕਿਹੜਾ ਡਰਦਾ ਉਦਾਂ, ਕਿਤੇ ਡਿੱਗ ਡੁੱਗ ਪਿਆ ਮੈਂ।
ਡਰਦੇ ਨਹੀਂ ਤੁਸੀਂ ਜਿਹੜੇ।
ਐਡਾ ਨਹੀਂ ਮੈਨੂੰ ਡਰ।
ਚੱਲ ਆਜੋ ਆਜੋ ਹੁਣ।
ਚੱਲ ਚੱਲ।
ਡਰ ਨਹੀਂ ਤੇ ਉੱਥੇ ਕੀ ਵੇਖਣ ਡੇ ਜੇ ਹੁਣ?
ਚੱਲ।
मजा आ गया रे।
ये
वाह वाह, क्या बात, मजा आ गया रे आज।
कब मजा आया?
हमने सोनू को डराया।
बहुत मजा आया।
मजा आया रे।
ਇਹਨਾਂ ਨੂੰ ਕੀ ਹੋ ਗਿਆ ਅੱਜ? ਬੜੀਆਂ ਖੁਸ਼ੀਆਂ ਚ ਝੂਮਣ ਡੇ। ਕੀ ਗੱਲ ਆ?
बहुत मजा आया, बहुत मजा आया। सोनू को डराया मैंने, सोनू को डराया।
बहुत मजा आया रे, हमने सोनू को डराया रे, डराया रे।
ਕੀ ਕਰਤਾ ਜੀ? ਚੱਕਰ ਕੀ ਆ? ਡਰਾ ਕਾਹਤੋਂ ਦਿੱਤਾ ਉਹਨੂੰ?
उसको बताओ।
वो हमारे को चैलेंज करता था कि भूत भूत कुछ नहीं था, हमने बता दिया भूत क्या होते हैं।
वो
ਤੁਹਾਡੇ ਕੋਲ ਨੀ ਕੋਈ ਸਿੱਧਾ ਕੰਮ ਹੈਗਾ। ਤੁਸੀਂ ਬਸ ਭਜਾਇਓ ਸਾਨੂੰ ਇੱਥੋਂ ਘਰੋਂ।
ਹੁਣ ਤੈਨੂੰ ਕੀ ਹੋ ਗਿਆ? ਹੂੰ।
ਬਾਪੂ ਤੇ ਅੱਗੇ ਚੁੰਮਟੇ ਵਾਲਾ ਬਾਪੂ ਬਾਬਾ ਲੱਭਦਾ ਫਿਰਦਾ ਵਾ।
ਤੇ ਫਿਰ ਕੀ ਲੱਭਦੇ ਫਿਰਦੇ ਆ ਰੇ?
ਤੇ ਚੁੰਮਟੇ ਆਪਣੇ ਵੀ ਬੜੇ ਫਿਰਨੇ ਈ।
ਨਹੀਂ, ਕੁਝ ਪਤਾ ਨਹੀਂ ਲੱਗਾ ਜੀ ਉਹਨਾਂ ਨੂੰ।
ਹਾਂ।
ਹਾਂ।
ਉਹਨੂੰ ਇਹ ਲੱਗਾ ਕਿ ਮੈਂ ਸੈਂਡਲ ਲੜ ਕੇ ਡਿੱਗਾ ਵਾਂ।
ਸੈਂਡਲ ਪਿਆ ਹੈ ਬੱਚੇ ਦਾ।
ਕਿਹੜਾ?
ਨਿੱਕਾ ਜਿਹਾ।
ਇੱਥੇ ਜਾਣਾ।
ਆ ਤੇ ਸੋਨੂੰ ਡਿੱਗ ਗਿਆ ਇਹਦੇ ਨਾਲ।
ਹਾਂ
ਹਾਂ।
ਹਾਂ, ਉਹ ਸਮਝੇ ਦੇਖਿਆ, ਉਹ ਹਰੇ ਵੀ ਡਰਦਾ।
ਸੋਨੂੰ ਦਾ ਦਿਮਾਗ ਬੜਾ ਤੇਜ਼ ਹੀ, ਉਹ ਤਾਂ ਹੈ ਵੀ ਪੁੱਠਾ ਹੀ ਓ।
नहीं, हमने सोनू को डराया तो बहुत मजा आया, कोई बात नहीं।
ਉੱਥੇ ਅੜਿਆ ਕਾਹਦੇ ਨਾਲ ਵੜਿਆ ਮੇਰਾ ਪੈਰ? ਹੈ ਵੀ ਕੁਛ ਨਹੀਂ ਉੱਥੇ। ਪਾਰਕ 'ਚ ਘਾਹ ਵੀ ਏਡਾ ਵੱਡਾ ਹੈ ਨਹੀਂ ਆ, ਪਰ ਮੈਨੂੰ ਤੇ ਗੋਡੇ ਤੱਕ ਏਦਾਂ ਲੱਗਾ ਵੀ ਜਿੱਦਾਂ ਕੋਈ ਚੀਜ਼ ਵੱਜੀ ਹੈ। ਨਾ ਕੁਛ ਲੱਭਾ ਉੱਥੇ। ਡਿੱਗ ਕਿੱਦਾਂ ਪਿਆ ਮੈਂ? ਸੈਂਡਲ ਨਾਲ ਤਾਂ ਨਹੀਂ ਡਿੱਗ ਸਕਦਾ, ਨਾਲੇ ਸੈਂਡਲ ਗੋਡੇ ਤੱਕ ਥੋੜੀ ਵੱਜਣਾ। ਸਮਝ ਹੀ ਨਹੀਂ ਆਈ ਕੁਛ।
ਆਹੇ ਜਿਹੜਾ ਵੀ ਆਉਂਦਾ ਖਲਾਰਾ ਹੀ ਪਾ ਕੇ ਚੱਲ ਜਾਂਦਾ। ਕੋਈ ਚਕੂਵੇ ਕਿੱਥੇ ਸੁੱਟੇ ਅਮਰੂਦ ਲਿਆ ਕੇ। ਇਹ ਨਹੀਂ ਵੀ ਥਾਂ ਥਾਂ ਹੀ ਚੀਜ਼ ਰੱਖ ਦੇਣੀ ਹੁੰਦੀ।
ਸੁਮਨ, ਇੱਥੋਂ ਪਾਣੀ ਦਾ ਗਲਾਸ ਦੇਈ ਮੈਨੂੰ।
ਹਾਂਜੀ ਮੰਮੀ ਜੀ, ਦੇਣੀ। ਮੰਮੀ ਜੀ, ਤੁਹਾਨੂੰ ਪਤਾ ਹੈ ਇਹਨਾਂ ਦੇ ਸੱਟ ਲੱਗ ਗਈ।
ਕੀ ਕਰਨ ਡਈ ਆ? ਕਿੱਦਾਂ ਲੱਗੀ ਸੱਟ?
ਮੰਮੀ ਜੀ, ਚੰਗੇ ਭਲੇ ਉੱਥੇ ਬੈਠੇ ਸੀ ਪਾਰਕ 'ਚ ਤੇ ਅਸੀਂ ਤੇ ਛੱਡ ਕੇ ਆਏ ਤੇ ਫਿਰ ਮਗਰੋਂ ਆਵਾਜ਼ਾਂ ਮਾਰਨ ਡੇ ਸੁਮਨ ਸੁਮਨ, ਤੇ ਮੈਂ ਤੇ ਭੱਜੀ ਗਈ ਤੇ ਡਿੱਗੇ ਤੇ ਸੱਟ ਲੱਗੀ ਇਹਨਾਂ ਦੇ ਤੇ।
ਹਾਂ, ਹਾਏ, ਕਿੰਨੀ ਕੁ ਲੱਗ ਗਈ ਸੱਟ?
ਵਾਹਵਾ ਹੀ ਲੱਗੀ ਹੈ।
ਹਾਂ ਹਾਏ, ਤੂੰ ਮੈਨੂੰ ਦੱਸਿਆ ਨੀ ਉਦੋਂ ਦਾ।
ਪਾਣੀ ਤੇ ਪੀ ਲੋ।
ਪਾਣੀ ਮੈਂ ਕਿੱਥੋਂ ਪੀਣਾ, ਮੇਰੇ ਤੇ ਜੀਨ ਕੋ ਹੋਣ ਡਿਆ ਤੇ ਮੈਂ ਕਿਹਾ ਪਾਣੀ ਘੁੱਟ ਪੀਨੀ ਆ। ਹਾਏ ਹਾਏ, ਮੁੰਡੇ ਨੂੰ ਸੱਟ ਲੱਗ ਗਈ ਤਾਂ ਹੀ ਮੇਰੇ ਹੋਣ ਡਿਆ ਸੀ ਹੋਰ ਤਰ੍ਹਾਂ। ਹਾਏ ਹਾਏ, ਕਿੱਥੇ ਸੱਟ ਲੱਗ ਗਈ ਮੇਰੇ ਪੁੱਤ ਨੂੰ ਇੰਨੀ? ਸੋਨੂ, ਹਾਏ ਮੈਨੂੰ ਡਰਾਤਾ ਵੀ ਤੂੰ ਭਰਾਵਾ। ਹਾਏ ਵੇ, ਸੱਟ ਕਿੱਥੇ ਲੱਗੀ ਤੇਰੇ?
ਤੁਸੀਂ ਮੈਨੂੰ ਡਰਾਇਆ ਕਿ ਮੈਂ ਤੁਹਾਨੂੰ ਡਰਾਇਆ?
ਹਾਏ, ਕਿੱਥੇ ਸੱਟ ਲੱਗ ਗਈ ਆ?
ਆਹ ਇੱਕ ਇੱਥੇ ਲੱਗੀ ਆ ਤੇ ਇੱਥੇ ਲੱਗੀ ਆ।
ਹਾਂ, ਇੱਥੇ ਕਿੱਥੇ ਲੱਗੀ ਆ?
ਇੱਥੇ ਕਿੱਥੇ ਲੱਗੀ ਆ?
ਦਿਖਣ ਨਹੀਂ ਡਈ?
ਨਹੀਂ।
ਨੱਪੋ 4-5 ਮਿੰਟ ਆਪੇ ਵੱਡੀ ਹੋ ਜਾਣੀ, ਫਿਰ ਦਿਖਣ ਡੈ ਪੈਣੀ।
ਹਾਏ ਪੁੱਤ, ਕੀ ਕਰਨ ਡਿਆ ਤੇ ਸੱਟ ਲੱਗ ਕਿੱਦਾਂ ਗਈ ਆ?
ਮੈਨੂੰ ਤੇ ਆਪ ਨਹੀਂ ਸਮਝ ਆਈ, ਨਾ ਉੱਥੇ ਕੋਈ ਚੀਜ਼ ਮੰਮੀ ਤੇ ਨਾ ਉੱਥੇ ਕੋਈ ਘਾਹ ਹੀ ਐਡਾ ਵੱਡਾ ਵਾ ਪਾਰਕ 'ਚ, ਤੇ ਮੈਨੂੰ ਇਦਾਂ ਲੱਗਾ ਜਿੱਦਾਂ ਮੈਨੂੰ ਕਿਸੇ ਚੀਜ਼ ਨਾਲ ਠੇਡਾ ਲੱਗਾ ਵਾ।
ਹਾਂ। ਅੱਛਾ।
ਇੱਥੋਂ ਤੱਕ ਮਹਿਸੂਸ ਹੋਇਆ ਮੈਨੂੰ, ਲੱਤ ਤੱਕ।
ਉਹਨੂੰ ਕਿੱਡੀ ਕੁ ਚੀਜ਼ ਸੀ ਜਿਹੜੀ ਵੱਜੀ ਆ?
ਮਾਤਾ, ਮੈਨੂੰ ਲੱਭੀ ਹੁੰਦੀ ਤੇ ਮੈਂ ਦੱਸਾਂ, ਮੈਨੂੰ ਵੀ ਲੋੜ ਹੀ, ਫਿਰ ਮੈਂ ਵੀ ਤੇ ਉਹ ਸੋਚਣ ਡਿਆ ਵੀ ਮੇਰੇ ਵੱਜਾ ਕੀ ਆ।
ਪਰ ਵੇਖਾ, ਤੂੰ ਮੰਨਦਾ ਨਹੀਂ ਨਾ, ਕੁਛ ਨਾ ਕੁਛ ਭਰਾਵਾ ਹੈਗਾ ਵਾ, ਹੈਗਾ ਵਾ ਇੱਥੇ, ਤੂੰ ਨਹੀਂ ਮੰਨਦਾ।
ਤੇ ਮੰਮੀ ਜੀ ਪਾਣੀ
ਹੈਗਾ ਕੀ ਆ ਮੰਮੀ ਇੱਥੇ?
ਹਾਏ ਨੀ ਹਾਏ, ਮੈਨੂੰ ਤੇ ਆ ਦਿਹਨ ਨਹੀਂ ਡਈ ਸੱਟ। ਇਹ ਆਂਦੀ ਸੱਟ ਹੀ ਬਹੁਤ ਲੱਗ ਗਈ ਆ।
ਉਹ ਇਹ ਤੇ ਉਦਾਂ ਹੀ ਰਾਈ ਦਾ ਪਹਾੜ ਬਣਾ ਦਿੰਦੀ, ਇਹਨੂੰ ਇਹ ਨਹੀਂ ਪਤਾ ਵੀ ਰਗੜ 'ਚ ਤੇ ਸੱਟ 'ਚ ਕਿੰਨਾ ਫਰਕ ਹੁੰਦਾ।
ਆਵੇ ਰਗੜ ਤੇ ਲੱਗੀ ਆ। ਜਾ ਲੱਭ ਟੂਪ ਟਾਪ ਕੋ, ਛੇਤੀ ਕਰ।
ਮੰਮੀ ਜੀ ਉਹ
ਹਾਏ, ਕੀ ਆ? ਹਾਏ, ਕੀ ਆ? ਕਿੱਥੇ ਭੂਤ ਹੈ? ਹਾਏ।
ਮੰਮੀ ਜੀ, ਭੂਤ ਨਹੀਂ, ਮੈਂ ਕਿਹਾ ਉਹ ਵੇ ਟੂਬ।
ਹਾਏ ਹਾਏ।
ਕਿਹੜਾ ਮੂੰਹ ਤੇਰਾ।
ਨੀ ਭੈਣਾ, ਤੇਰੇ ਗਾੜੀ ਜੋੜੇ ਹੱਥ। ਨੀ ਭੈਣਾ, ਚੱਜ ਨਾਲ ਗੱਲ ਕਰ ਲਿਆ ਕਰ, ਤੂੰ ਤਾਂ ਸਾਡਾ ਧੜਾਕਾ ਹੀ ਕੱਢ ਛੱਡਦੀ ਆ।
ਤੇ ਤੁਸੀਂ ਮੇਰੀ ਗੱਲ ਸੁਣੀ, ਮੈਂ ਤਾਂ ਕਹਿੰਦੀ ਉਹ ਵੇਖੋ ਟੂਬ ਉੱਥੇ ਰੱਖੀ।
ਜਾ ਲਿਆ ਹੁਣ ਕੇ, ਹੁਣ ਮੇਰੇ ਮੂੰਹ ਵੱਲ ਵੇਖਣ ਡਈ ਆ। ਜਾ ਲਿਆ, ਲਾਵਾਂ ਮੁੰਡੇ ਦੇ।
ਮੈਂ ਤੈਨੂੰ ਦੱਸਿਆ ਨਾ ਵੀ ਨਿੱਕੀ ਜੀ ਗੱਲ ਨੂੰ ਏਡੀ ਬਣਾ ਦਿੰਦੀ ਆ।
ਹਾਏ, ਕੁਛ ਹੈਗਾ ਵਾ ਸਾਡੇ ਘਰ, ਮੈਨੂੰ ਤਾਂ ਐਵੇਂ ਤੇ ਨੀ ਗੇ ਫਿਰ ਇਦਾਂ ਸਾਡੇ ਤੇ ਰੋਹ ਨਿਕਲਦੇ, ਅਸੀਂ ਤੇ ਹਰ ਇੱਕ ਚੀਜ਼ ਤੋਂ ਡਰੀ ਜਾਂਦੇ ਆ।
ਉਹ ਹੈ ਇੱਥੇ ਕੀ, ਕੱਖ ਵੀ ਨਹੀਂਗਾ।
ਹਾਏ, ਕਿੱਦਾਂ ਹੋਣੀ ਆ ਇਦਾਂ ਜਦੋਂ ਅਸੀਂ ਮਾਸਾ ਮਾਸਾ ਗੱਲਾਂ ਤੋਂ ਡਰੀ ਗਏ।
ਆਹ ਟੂਬ ਵੀ ਹੈਗੀ ਤੇ ਦਵਾਈ ਵੀ ਹੈਗੀ ਜੀ।
ਆਹੋ।
ਹਾਏ
ਭੂਤ ਮੇਰੇ ਸਾਲੇ।
ਹਾਏ, ਆ ਵੇ ਕਿੱਦਾਂ।
ਮੈਂ ਕੱਲ ਹੀ ਗਾਲ ਕੱਲ ਹੀ ਕੱਢਣੀ ਕਿਸੇ ਨੂੰ। ਉਹ ਮੰਮੀ, ਭੂਤ ਭਾਤ ਨਹੀਂ ਹੁੰਦੇ ਐਵੇਂ ਹੀ।
ਵੇ ਇੱਧਰ ਕਰ, ਮੈਂ ਲਾਵਾਂ ਟੂਪ ਤੇਰੇ। ਗੱਲਾਂ ਕਰਦਾ ਫਿਰਦਾ, ਗਾਲਾਂ ਨਹੀਂ ਕੱਢੀ ਦੀਆਂ ਹੁੰਦੀਆਂ ਭੂਤਾਂ ਨੂੰ। ਕਿੱਧਰ ਵੇਨਾ ਚਾਰ ਚਫੇਰੇ, ਤੂੰ ਡਰਨ ਡਿਆ ਮੈਨੂੰ ਲੱਗਦਾ ਵਾ ਜਿੱਦਾਂ।
ਆਹ ਦਵਾਈ ਵੀ ਦੇ ਦੋ, ਮੈਂ ਪਾਣੀ ਲਿਆ ਦਿੰਦੀ।
ਦਿੰਨੀ ਆ। ਆਹ ਬਾਂਹ ਕਰ ਪਹਿਲਾਂ, ਬਾਂਹ ਤੇ ਲਾਵਾਂ।
ਮੰਮੀ, ਬਾਹਰ ਚਲ ਜਾ, ਬਾਹਰ ਤਾਂ ਨਾ ਹੋਣਗੇ ਭੂਤ।
ਲੈ ਕਰ ਗੱਲ ਹੁਣ।
ਉਹ ਨਹੀਂ ਹੁੰਦੇ।
ਆਪ ਹੀ ਭੂਤ ਭੂਤ ਲਾਇਆ ਵਾ।
ਜਾ ਲਿਆ ਤੂੰ ਪਾਣੀ, ਸਤਨਾਮ ਵਾਹਿਗੁਰੂ ਕਹੀ ਜਾ, ਕੁਛ ਨਹੀਂ ਹੁੰਦਾ। ਮਹਾਰਾਜ ਦੀ ਬਾਣੀ ਤੋਂ ਜਿੱਦਾਂ ਆਂਦੇ ਹੁੰਦੇ ਆ ਨਾ, ਕੋਈ ਨੀਗਾ ਵੱਡਾ।
ਵਾਹਿਗੁਰੂ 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 ਵਾਹਿਗੁਰੂ।
ਕਿੱਡਾ ਹੁਣ ਵਾਹਿਗੁਰੂ ਚੇਤੇ ਆਉਣ ਡਿਆ ਵਾ। ਚੱਲ ਓਦਾਂ ਤੇ ਸਾਰਾ ਦਿਨ ਚ ਕਿਤੇ ਵਾਹਿਗੁਰੂ ਚੇਤੇ ਨਹੀਂ ਆਉਣਾ, ਏਦਾਂ ਵਾਹਿਗੁਰੂ ਦਾ ਨਾਂ ਤੇ ਜਪੋਗੀਆਂ ਨਾ, ਪਤਾ ਤੇ ਲੱਗੂਗਾ ਨਾ ਰੱਬ ਵੀ ਹੁੰਦਾ ਵਾ। ਤੁਸੀਂ ਤੇ ਰੱਬ ਨੂੰ ਥੱਲੇ ਲੈ ਕੇ ਬੈਠੀਆਂ ਸੀਗੀਆਂ, ਕਦੀ ਕਿਸੇ ਨੂੰ ਗੱਲਾਂ ਤੇ ਕਦੀ ਕਿਸੇ ਨੂੰ ਗੱਲਾਂ। ਚਲੋ ਹਾਂ, ਇੱਕੋ ਰਾਏ ਚੱਲੋਗੇ ਸਾਰੇ ਸਾਰੇ।
ਇੱਕੋ ਰਾਏ ਚੱਲੋਗੇ।